ਸਾਡੇ ਇਸ ਪਿਆਰੇ ਕਲਾਕਾਰ ਨੂੰ ਆਪਾਂ ਇੱਕ ਇੱਕ ਵੋਟ ਪਾ ਕੇ ਇੱਥੋਂ ਨਹੀਂ, ਜਿੱਥੇ ਵੀ ਆਪਾਂ ਕਿਸੇ ਨੂੰ ਰਿਸ਼ਤੇਦਾਰ, ਦੋਸਤ, ਮਿੱਤਰ ਨੂੰ ਕਹਿ ਸਕਦੇ ਹਾਂ, ਕਾਮਯਾਬ ਕਰੀਏ ਤੇ ਇਸ ਆਵਾਜ਼ ਨੂੰ, ਜਿਹੜੀ ਆਵਾਜ਼ ਸਾਡੇ ਦੁਕਾਨਦਾਰਾਂ ਦੀ ਦਾ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ, thank you.
ਸਤਿ ਸ਼੍ਰੀ ਅਕਾਲ ਜੀ।
Hello.
ਸਾਰੀ ਕੀਤੀ ਗਈ ਹੈ ਤੇ ਜਿਹੜੇ ਸਕੂਲ ਆਫ ਐਮੀਨੈਂਸ ਜੋ ਸਭ ਤੋਂ ਪਹਿਲਾਂ ਆਪਣੇ ਮੋਗੇ ਹਲਕੇ ਦੇ ਵਿੱਚ ਹੀ ਮੈਡਮ ਨੇ ਪਾਸ ਕਰਵਾਇਆ, ਉਹ ਮੈਡਮ ਦੇ ਯਤਨਾਂ ਨਾਲ ਹੀ ਪਾਸ ਹੋਇਆ।
ਤਾਂ ਤੁਸੀਂ ਲੋਕ ਸਾਡੇ ਨਾਲ ਕਲਾਕਾਰ ਸ਼ਬਦ ਲਾਉਂਦੇ ਹੋ, ਤੁਸੀਂ ਲੋਕ ਸਾਨੂੰ ਕਲਾਕਾਰ ਬਣਾਉਂਦੇ ਹੋ, ਫਿਰ ਸਾਡਾ ਫਰਜ਼ ਬਣਦਾ ਹੈ, ਜਦੋਂ ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਦਿਵਾਇਆ।
ਵੱਖ-ਵੱਖ ਵਾਰਡਾਂ ਦੇ ਵਿੱਚ ਕੀਤੇ ਆ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੋਈ ਵੀ ਪਿੰਡ, ਕੋਈ ਵੀ ਵਾਰਡ ਅਜਿਹਾ ਨਹੀਂ ਜਿੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਪ੍ਰਤੀ ਇੱਕ ਪਰਸੈਂਟ ਵੀ ਸ਼ਿਕਾਇਤ ਆਈ ਹੋਵੇ। ਔਰ ਹਮੇਸ਼ਾ ਉਹਨਾਂ ਨੇ ਦੱਸਿਆ ਸਾਡੇ Karamjit Anmol ਜੀ ਨੂੰ।
ਮੇਰੀ ਆਪਣੀ ਇੰਡਸਟਰੀ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਹੈ ਔਰ ਅੱਜ ਮੇਰੇ ਨਾਲ ਚਾਰ ਪੰਜ ਕਲਾਕਾਰ ਸੀਗੇ, ਜਿਨ੍ਹਾਂ ਵਿੱਚੋਂ ਕਰਤਾਰ ਚੀਮਾ ਜੀ, ਹਰਭਜਨ ਸ਼ੇਰਾ ਜੀ, ਮਲਕੀਤ ਰੌਣੀ ਜੀ, ਰਵਿੰਦਰ ਮੰਡ ਜੀ ਤੇ ਮਿੰਟੂ ਆਪਣਾ ਮਿੰਟੂ ਜੱਟ, ਇਹ ਪੰਜ ਕਲਾਕਾਰ ਸੀਗੇ ਜੀ ਅੱਜ। ਹਾਂਜੀ
ਅ, ਰੋਜ਼ ਨਵੇਂ ਕਲਾਕਾਰ ਦੇਖਣ ਨੂੰ ਮਿਲਦੇ ਆ ਤੁਹਾਡੇ ਨਾਲ, ਲੋਕਾਂ ਦੇ ਵਿੱਚ ਰੂਬਰੂ ਹੁੰਦੇ ਨੇ।
ਜੀ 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 ਦੇਖੋ ਜੀ, ਸਾਰਿਆਂ ਨਾਲ ਭਾਈਚਾਰਾ ਬਹੁਤ ਹੈ ਮੇਰਾ ਔਰ ਸਾਰੇ ਸਪੋਰਟ ਕਰਦੇ ਨੇ ਔਰ ਦਿਲੋਂ ਸਪੋਰਟ ਕਰਦੇ ਨੇ ਤੇ ਆਪ ਆਉਂਦੇ ਨੇ। ਮੈਂ ਕਿਸੇ ਨੂੰ ਵੀ ਫੋਨ ਨਹੀਂ ਕੀਤਾ ਸੀਗਾ, ਆਪ ਫੋਨ ਕਰਕੇ ਆਉਂਦੇ ਆ ਕਿ ਮੈਂ ਪ੍ਰਚਾਰ ਦੇ ਵਿੱਚ ਆਉਣਾ। ਸਾਰੇ ਭੈਣ ਭਰਾ ਸਾਰੇ ਕਰਦੇ ਨੇ।
ਅ, ਕਰਮਜੀਤ ਜੀ, ਅੱਜ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ ਹੈਗਾ ਕਿ ਹੋ ਸਕਦਾ ਹੈ ਕੱਲ ਕੇਜਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜਾਣੀ ਤੁਹਾਡੇ, ਕੀ ਕਹੋਗੇ ਤੁਹਾਡਾ ਉਹਨਾਂ ਬਾਰੇ?
ਜੀ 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 ਤੇ ਮਿਲ ਜੇ ਤਾਂ ਬਹੁਤ ਅੱਛੀ ਗੱਲ ਹੈ ਜੀ, ਔਰ ਬਾਹਰ ਆਉਣਗੇ ਤਾਂ ਬਹੁਤ ਜ਼ਿਆਦਾ ਫਾਇਦਾ ਹੋਊਗਾ ਸਾਨੂੰ, ਪਾਰਟੀ ਨੂੰ ਬਹੁਤ ਫਾਇਦਾ, ਔਰ ਆ ਕੇ ਉਹ ਪੰਜਾਬ ਵੀ ਆਉਣਗੇ।
ਕਿ ਕਿੱਦਾਂ ਲੱਗਦਾ ਹੈਗਾ, ਉਹਨਾਂ ਦੇ ਆਉਂਦੇ ਨਾਲ ਕੋਈ ਫਰਕ ਪਏਗਾ ਜੀ?
ਬਿਲਕੁਲ ਜੀ, ਕਿਉਂ ਨਹੀਂ ਪਊਗਾ, ਐਡੇ ਵੱਡੇ ਨੇਤਾ ਨੇ ਔਰ ਆਉਣਗੇ ਤਾਂ ਬਹੁਤ ਲੋਕਾਂ 'ਚ ਉਤਸ਼ਾਹ ਹੋਰ ਵੀ ਵਧੂਗਾ ਜੀ।
ਅ, ਜੇ ਆਪਾਂ ਗੱਲ ਕਰੀਏ ਤੇ ਨੋਮੀਨੇਸ਼ਨ ਦੀ, ਤੇ ਕਦੋਂ ਤੱਕ ਤੁਹਾਡੀ ਨੋਮੀਨੇਸ਼ਨ ਜਿਹੜੀ ਹੈਗੀ?
ਬਸ ਆਹੀ ਇੱਕ ਦੋ ਦਿਨਾਂ ਤੱਕ ਭਰ ਦਾਂਗੇ ਜੀ, ਅਜੇ ਡੇਟ ਫਾਈਨਲ ਨਹੀਂ ਹੋਈ।
ਤੁਸੀਂ ਸਰ ਹਲਕਾ ਤੁਸੀਂ ਸਰ ਹਲਕਾ ਫਰੀਦਕੋਟ 'ਚ ਘੁੰਮੇ ਆ, ਲੋਕਾਂ ਦੀ ਕੀ ਉਮੀਦ ਹੈ, ਕੀ ਮੰਗ ਆ ਵੀ ਕੀ ਹੋਣਾ ਚਾਹੀਦਾ ਹੈ ਐਮਪੀ ਸਾਹਿਬ ਜਿਹੜਾ ਪਹਿਲਾਂ ਨਹੀਂ ਹੋ ਪਾਇਆ?
ਦੇਖੋ ਜੀ ਇੱਥੇ ਦੇਖੋ, ਇੱਕ ਤਾਂ ਜਿਹੜੀ ਤੁਹਾਡੇ ਮੋਗਾ ਦੀ ਮੇਨ ਮੰਗ ਹੈ ਜਿਹੜੀ ਰੇਲਵੇ ਟਰੈਕ ਜਿਹੜਾ ਕਪੂ- ਕੋਟਕਪੂਰਾ ਨਾਲ ਜੋੜਨਾ ਮੋਗੇ ਤੋਂ, ਬਾਕੀ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ, ਕੋਈ ਸਕਿੱਲ ਜਿਹੜਾ ਕੋਈ ਯੂਨੀਵਰਸਿਟੀ ਹੋਵੇ ਜਾਂ ਸਕਿੱਲ ਸੈਂਟਰ ਹੋਵੇ ਕੋਈ ਇੱਥੇ ਖੋਲ੍ਹੇ ਜਾਣ, ਇੱਦਾਂ ਦਾ ਕੰਮ।
ਸਰ, ਕਿਹਾ ਜਾਂਦਾ ਮੁਹੰਮਦ ਸਦੀਕ ਵੀ ਪਹਿਲਾਂ ਕਲਾਕਾਰ ਸੀ, ਕੋਈ ਕੰਮ ਨਹੀਂ ਕੀਤਾ ਫਰੀਦਕੋਟ ਹਲਕੇ ਵਿੱਚ।
ਤੇ ਭਗਵੰਤ ਮਾਨ ਵੀ ਤਾਂ ਕਲਾਕਾਰ ਨੇ, ਕਿੰਨੇ ਕੰਮ ਕੀਤੇ ਨੇ। ਕੁਛ ਬੰਦਾ ਹੁੰਦਾ, ਇਹ ਨੈਗੇਟਿਵ ਤੇ ਪੋਜ਼ਿਟਿਵ ਗੱਲ ਸੋਚ ਦੀ ਗੱਲ ਹੁੰਦੀ ਹੈ। ਇੱਕ ਬੰਦਾ ਕਹਿੰਦਾ ਅੱਧਾ ਗਲਾਸ ਖਾਲੀ ਹੈ, ਇੱਕ ਬੰਦਾ ਕਹਿੰਦਾ ਅੱਧਾ ਗਲਾਸ ਭਰਿਆ ਹੋਇਆ। ਤੇ ਹੁਣ ਸਾਰੇ ਬੰਦੇ ਜਿਹੜੇ ਮਤਲਬ ਮਾਨ ਸਾਹਿਬ ਦਾ ਨਾਂ ਕਿਉਂ ਨਹੀਂ ਲੈਂਦੇ, ਜਿਹੜੇ ਇੰਨਾ ਕੰਮ ਕੀਤਾ, ਲੋਕ ਇੰਨੇ ਖੁਸ਼ ਨੇ, ਹਰ ਵਰਗ ਖੁਸ਼ ਹੈ ਉਹਨਾਂ ਤੋਂ, ਉਹ ਵੀ ਤਾਂ ਕਲਾਕਾਰ ਨੇ। ਹੰਸਰਾਜ ਜੀ ਮੇਰੇ ਸੀਨੀਅਰ ਨੇ ਔਰ ਮੈਂ ਤਾਂ ਰਿਸਪੈਕਟ ਕਰਦਾ ਉਹਨਾਂ ਦੀ, ਤੇ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਹੋਰ।
ਤੁਹਾਡਾ ਵੀ ਵਿਰੋਧ ਹੋਇਆ ਜੀ ਕਈ ਜਗ੍ਹਾ?
ਨਹੀਂ, ਵਿਰੋਧ ਤਾਂ ਨਹੀਂ ਹੋਇਆ ਜੀ, ਮੇਰੇ ਨਾਲ ਤਾਂ ਗੱਲਾਂ ਹੋਈਆਂ ਨੇ ਜੀ, ਵਿਰੋਧ ਤਾਂ ਕਿਤੇ ਵੀ ਨਹੀਂ ਹੋਇਆ। ਵਿਰੋਧ ਤਾਂ ਹੁੰਦਾ ਮੁਰਦਾਬਾਦ ਜਿੰਦਾਬਾਦ ਜਿਹੜੀ ਗੱਲ ਹੁੰਦੀ ਹੈ, ਐ ਮੇਰੇ ਨਾਲ ਕਿਤੇ ਨਹੀਂ ਹੋਇਆ, ਗੱਲਾਂ ਹੋਈਆਂ ਨੇ ਜਿਹੜੀਆਂ ਉੱਥੇ।
ਅੱਜ ਪਹੁੰਚੇ ਹਾਂ ਜੀ ਫ਼ਰੀਦਕੋਟ ਕੰਸਟੀਚੁਐਂਸੀ ਦੇ ਲਈ, ਜਿਹੜੇ ਸਾਡੇ ਫਿਲਮੀ ਅਦਾਕਾਰ Karamjit Anmol ਆਮ ਆਦਮੀ ਪਾਰਟੀ ਵੱਲੋਂ ਕੈਂਡੀਡੇਟ ਨੇ। ਸੋ ਅਸੀਂ ਇਹ ਅਪੀਲ ਕਰਨ ਲਈ ਪਹੁੰਚੇ ਹਾਂ ਕਿਉਂਕਿ ਇਹ ਆਮ ਘਰਾਂ ਚੋਂ ਉੱਠਿਆ ਹੋਇਆ ਇਨਸਾਨ ਹੈ, ਬਹੁਤ ਥੱਲੇ ਤੋਂ ਉੱਠ ਕੇ ਇੱਥੇ ਤੱਕ ਪਹੁੰਚਿਆ। ਜੇ ਆਮ ਘਰਾਂ ਦੇ ਬੱਚੇ ਹੇਠ ਤੋਂ ਉੱਠ ਕੇ ਇਹਨਾਂ ਅਹੁਦਿਆਂ ਤੱਕ ਜਾਂਦੇ ਨੇ, ਸੰਸਦ ਤੱਕ ਜਾਂਦੇ ਨੇ, ਤਾਂ ਅਸੀਂ ਸਮਝਦੇ ਹਾਂ ਕਿ ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਪਹਿਲਾਂ ਪਤਾ ਹੁੰਦਾ ਹੈ। ਇਸ ਕਰਕੇ ਉਹ ਆਮ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਪਹੁੰਚ ਸਕਦੇ ਨੇ। ਜਿਨ੍ਹਾਂ ਲੋਕਾਂ ਨੂੰ ਗਰਾਊਂਡ ਲੈਵਲ ਦੀ ਰਿਪੋਰਟ ਦਾ ਹੀ ਨਹੀਂ ਪਤਾ, ਗਰਾਊਂਡ ਲੈਵਲ ਦੀਆਂ ਸਮੱਸਿਆਵਾਂ ਦਾ ਨਹੀਂ ਪਤਾ, ਉਹ ਸਾਡੀਆਂ ਸਮੱਸਿਆਵਾਂ ਨਹੀਂ ਉਠਾਉਂਦੇ। ਆਪਾਂ ਇੰਨੇ ਸਾਲਾਂ ਤੋਂ ਉੱਥੇ ਜਾ ਕੇ ਭੇਜਦੇ ਰਹੇ ਹਾਂ। ਸੋ ਇੱਕ ਨਵਾਂ ਚਲਨ, ਵਧੀਆ ਚਲਨ ਹੋਇਆ ਕਿ ਕਿਸੇ ਵੀ ਪਰਿਵਾਰ ਦਾ ਬੱਚਾ ਜਿਹੜਾ ਐਮ ਐਲ ਏ ਬਣ ਸਕਦਾ, ਐਮ ਪੀ ਬਣ ਸਕਦਾ। ਨਹੀਂ ਤਾਂ ਸਾਡੇ ਇਸ ਸਟੇਟ ਦੇ ਵਿੱਚ ਇਹੋ ਜਿਹੇ ਸਿਰਫ ਵੀਹ ਘਰਾਣੇ ਨੇ, ਉਹਨਾਂ ਦੇ ਬੱਚੇ ਐਮ ਐਲ ਏ ਬਣਦੇ ਨੇ, ਉਹਨਾਂ ਦੇ ਬੱਚੇ ਐਮ ਪੀ ਬਣਦੇ ਨੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਹਮੇਸ਼ਾ ਜਦੋਂ ਵਿਧਾਨ ਸਭਾ ਵਿੱਚ, ਸੰਸਦ ਵਿੱਚ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਹੋ, ਉਹ ਭੇਜੋ ਚੁਣ ਕੇ ਜਿਹੜੇ ਤੁਹਾਡੀਆਂ ਮੰਗਾਂ ਉੱਥੇ ਉਠਾ ਸਕਣ, ਤੁਹਾਡੇ ਬਾਰੇ ਗੱਲਬਾਤ ਕਰ ਸਕਣ, ਲੋਕਾਂ ਦੇ ਜਨਜੀਵਨ ਬਾਰੇ ਬੋਲ ਸਕਣ, ਲੋਕਾਂ ਦੀਆਂ ਉਹਨਾਂ ਸਮੱਸਿਆਵਾਂ ਬਾਰੇ ਬੋਲ ਸਕਣ ਜੋ ਅਣਸਰਦੀਆਂ ਲੋੜਾਂ ਨੇ, ਜਿਹੜਾ ਸਰਕਾਰ ਦਾ ਫਰਜ਼ ਬਣਦਾ ਉਹਨੂੰ ਪੂਰਾ ਕਰਨ। ਸਾਡੀ ਇੰਡਸਟਰੀ 'ਚ ਇੱਕ ਐਸਾ ਵਿਅਕਤੀ ਹੈ ਜਿਹਨੇ ਇੰਡਸਟਰੀ ਦੇ ਵਿੱਚ ਰਹਿੰਦੇ ਹੋਏ ਕਦੇ ਕਿਸੇ ਨੂੰ ਕੋਈ ਲੋੜ ਪਈ ਹੈ, ਇੰਡਸਟਰੀ ਵਾਲੇ ਨੂੰ ਲੋੜ ਪਈ ਹੈ, ਦੂਜੇ ਕਿਸੇ ਨੂੰ ਲੋੜ ਪਈ ਹੈ, ਇਹ ਸਭ ਤੋਂ ਪਹਿਲਾਂ ਖੜਨ ਵਾਲਾ ਬੰਦਾ, ਚਾਹੇ ਦੁੱਖ ਸੁੱਖ ਦੀ ਗੱਲ ਹੋਵੇ, ਚਾਹੇ ਚਾਹੇ ਪੈਸੇ ਧੇਲੇ ਫਾਈਨੈਂਸ਼ੀਅਲੀ ਗੱਲ ਹੋਵੇ, ਤਾਂ ਕਰਮਜੀਤ ਹਰੇਕ ਕੰਮ ਦੇ ਲਈ ਅੱਗੇ ਆ ਕੇ ਖੜ੍ਹਿਆ ਲੋਕਾਂ ਦੀ ਮਦਦ ਦੇ ਲਈ। ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਇਹ ਭਲਾ ਮਾਨਸ ਬੰਦਾ, ਇਸ ਬੰਦੇ ਦੀ ਸਾਨੂੰ ਮਦਦ ਕਰਨੀ ਚਾਹੀਦੀ। ਕਲਾਕਾਰ ਨੂੰ ਇਹ ਲੱਗਦਾ ਹੁੰਦਾ, ਸੁਪਨਿਆਂ ਦੀ ਦੁਨੀਆ 'ਚ ਰਹਿਣ ਵਾਲਾ ਕਲਾਕਾਰ ਬੰਦਾ ਹੁੰਦਾ, ਉਹਨੂੰ ਲੱਗਦਾ ਕਿ ਮੇਰਾ ਘਰ ਇਹੋ ਜਿਹਾ ਹੋਣਾ ਚਾਹੀਦਾ, ਮੇਰੀ ਸਟੇਟ ਇਹੋ ਜਿਹੀ ਹੋਣੀ ਚਾਹੀਦੀ, ਮੇਰਾ ਮੁਲਕ ਇਹੋ ਜਿਹਾ ਹੋਣਾ ਚਾਹੀਦਾ। ਸੋ ਇੱਕ ਸੁਪਨਾ ਸਿਰਜਦਾ, ਇਸ ਕਰਕੇ ਉਹਦੇ ਕੋਲ ਸੁਪਨਿਆਂ ਦੀ ਉਡਾਨ ਵੱਡੀ ਹੁੰਦੀ ਹੈ। ਉਹਨੂੰ ਲੱਗਦਾ ਕਿ ਮੈਂ ਸੁਪਨੇ ਪੂਰੇ ਕਰੂੰਗਾ, ਇਸ ਕਰਕੇ ਉਹ ਰਾਜਨੀਤੀ 'ਚ ਆਉਂਦਾ ਨਹੀਂ। ਰਾਜਨੀਤੀ ਬਹੁਤ ਔਖਾ ਕਾਰਜ ਹੈ। ਦੂਜੀ ਗੱਲ, ਮੈਨੂੰ ਇੱਕ ਗੱਲ ਦੀ ਖੁਸ਼ੀ ਹੋਈ, ਜਿਵੇਂ ਪਿੰਡਾਂ ਜਾਂਦੇ ਹਾਂ, ਭਗਵੰਤ ਮਾਨ ਜਦੋਂ ਸਾਹਿਬ ਇਸ ਲਾਈਨ 'ਚ ਆਏ ਸੀਗੇ, ਐਮ ਪੀ ਤੋਂ ਲੈ ਕੇ ਜਦੋਂ ਉਹਨਾਂ ਨੇ ਕੈਰੀਅਰ ਸ਼ੁਰੂ ਕੀਤਾ, ਉਦੋਂ ਤੋਂ ਉਹਨਾਂ ਨੇ ਇੱਕ ਮੁੱਦਾ ਉਠਾਇਆ। ਉਹ ਮੈਨੂੰ ਅੱਜ ਮੁੱਦਾ ਦੇਖ ਕੇ ਬਹੁਤ ਚੰਗਾ ਲੱਗ ਰਿਹਾ। ਉਹ ਮੁੱਦਾ ਇਹ ਸੀ ਕਿ ਜਿਨ੍ਹਾਂ ਲੋਕਾਂ ਦੇ ਵਿੱਚ ਤੁਸੀਂ ਵੋਟਾਂ ਮੰਗਣ ਜਾਂਦੇ ਹੋ ਪੰਜ ਸਾਲਾਂ ਬਾਅਦ, ਉਹ ਲੋਕਾਂ ਨੂੰ ਕਿਹਾ ਕਿ ਤੁਸੀਂ ਸਵਾਲ ਕਰੋ। ਅੱਜ ਵੀ ਜਦੋਂ ਪਿੰਡਾਂ ਸ਼ਹਿਰਾਂ ਜਾਂਦੇ ਹੋ, ਕੁਝ ਲੋਕ ਸਵਾਲ ਕਰਦੇ ਨੇ ਵੀ ਠੀਕ ਹੈ ਜੀ ਵੋਟ ਪਾ ਦਾਂਗੇ, ਪਰ ਸਾਡੀਆਂ ਇਹ ਮੰਗਾਂ, ਤੁਹਾਡਾ ਇਹਨਾਂ ਵੱਲ ਧਿਆਨ ਹੈ, ਤੁਹਾਡਾ ਮੁੱਦਾ ਕੀ ਹੈ, ਤੁਸੀਂ ਕਿਹਨਾਂ ਮੁੱਦਿਆਂ ਤੇ ਵੋਟਾਂ ਮੰਗ ਰਹੇ ਹੋ? ਇਹ ਬਹੁਤ ਚੰਗਾ ਲੱਗ ਰਿਹਾ ਕਿ ਲੋਕ ਸਵਾਲ ਕਰਦੇ ਨੇ। ਸਵਾਲ ਕਰਨਾ ਚਾਹੀਦਾ, ਹਰ ਵੋਟਰ ਦਾ ਸਵਾਲ ਕਰਨਾ ਹੱਕ ਹੈ।
ਅਸੀਂ ਪਿੰਡਾਂ 'ਚੋਂ ਹੀ ਆਏ ਹਾਂ ਜੀ। ਸਾਨੂੰ ਵਧੀਆ ਮਾਹੌਲ ਵੀ ਜਿੱਦਾਂ ਦੇ ਮਾਹੌਲ 'ਚੋਂ ਅਸੀਂ ਸ਼ਹਿਰਾਂ 'ਚ ਪਹੁੰਚੇ ਹਾਂ ਨਿਕਲ ਕੇ, ਉਹ ਮਾਹੌਲ 'ਚ ਅਸੀਂ ਦੁਬਾਰਾ ਫੇਰ ਘੁਲ ਮਿਲ ਰਹੇ ਹਾਂ ਅਤੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਪਰ ਸਿਆਸੀ ਸਟੇਜਾਂ ਦੇ ਉੱਤੇ ਬੋਲਣਾ ਜੀ ਇੱਕ ਆਰਟਿਸਟ ਨੂੰ।
ਨਹੀਂ, ਸਾਡੇ ਮਿੱਤਰ ਪਿਆਰੇ ਨੇ, ਅਸੀਂ ਪੁਰਾਣੇ ਜੁੜੇ ਹੋਏ ਹਾਂ ਇਹਨਾਂ ਦੇ ਨਾਲ, ਹੈ ਨਾ, ਅਤੇ ਸੁਣਦੇ ਵੀ ਰਹਿੰਦੇ ਹਾਂ ਹਰ ਤਰ੍ਹਾਂ ਦੀਆਂ ਖਬਰਾਂ, ਹਰ ਤਰ੍ਹਾਂ ਦੀ ਗੱਲਬਾਤ। ਸਾਡੇ ਵਾਸਤੇ ਮੇਰੇ ਖਿਆਲ 'ਚ ਕੁਛ ਨਵਾਂ ਨਹੀਂ ਹੈਗਾ।
ਇੱਕ ਕਲਾਕਾਰ ਵਾਸਤੇ ਰਾਜਨੀਤੀ ਦੇ ਵਿੱਚ ਆਉਣਾ ਕਿੰਨਾ ਕੁ ਔਖਾ ਲੱਗਦਾ?
ਔਖੇ ਦਾ ਤਾਂ ਚੱਕਰ ਐਂ ਵੀ ਜਿਹੜਾ ਸੇਵਾ ਭਾਵਨਾ ਦੇ ਨਾਲ ਆਉਂਦਾ ਬੰਦਾ, ਜਿਹਨੂੰ ਲੱਗਦਾ ਵੀ ਸਮਾਜ ਦੇ ਵਿੱਚ ਕੁਰੀਤੀਆਂ ਨੇ, ਜਿਹਦੇ ਅੰਦਰ ਜਜ਼ਬਾ ਵੀ ਮੈਂ ਦੂਰ ਕਰਨਾ ਚਾਹੁੰਦਾ, ਮੇਰੇ ਖਿਆਲ ਉਹਦੇ ਵਾਸਤੇ ਕੋਈ ਮੁਸ਼ਕਿਲ ਕੰਮ।